ਕਟਰੂ ਕਟਰੂ।
ਤੂੰ ਦੱਸ ਕੀ ਆ?
ਮੈਂ ਲੱਗਦਾ ਕੁੱਤਾ ਦੱਬਿਆ ਵੱਡਾ।
ਕੁੱਤਾ। ਇਹ ਖਜ਼ਾਨਾ ਹੀ ਕੱਢਿਆ ਤੁਸੀਂ ਵਿੱਚੋਂ ਹੈ।
ਉਹ ਖਜ਼ਾਨਾ ਵੀ ਨਿਕਲ ਆਇਆ ਹੁਣ।
ਦਰਸ਼ਨ ਟੈਂਟ।
ਆ ਵੇਖ ਲੈ।
ਅੱਖਾਂ, ਇਹ ਮੂੰਹ ਆ ਭੈਣ ਚੋਦ ਦਾ ਕੁੱਤੇ ਦਾ।
ਉਤਲਾ ਯਾਰ ਉਹ ਖੱਪ ਜਾ ਆ ਜਿਹੜਾ ਚੀਜ਼ ਆ, ਅੱਖਾਂ ਆਹ।
ਅੱਖਾਂ ਹੀ ਆ ਇਹਦਾ।
ਅੱਖਾਂ ਏਡੀਆਂ ਏਡੀਆਂ ਹੁੰਦੀਆਂ ਉਹ।
ਓ ਯਾਰ, ਦੰਦ ਵੇਖ ਲਓ ਤੁਸੀਂ, ਦੰਦ ਦਾ ਪਤਾ ਲੱਗ ਜਾਣਾ।
ਦੰਦਾਂ ਦੇ ਤਿੱਖੇ ਆ ਭੈਣ ਚੋਦ ਦਾ।
ਦੰਦ ਵਿਖਾ।
ਆਹ ਤਿੱਖੇ ਆ ਦੰਦ, ਆਹ ਆਹ।
ਹਾਂ ਏ ਕੁੱਤੇ ਦੇ ਆ।
ਕੁੱਤੇ ਦੇ ਆ, ਵੇਖ।
ਚੱਲ ਬਈ।
ਆ ਵੇਖੋ ਵੀ ਟੋਆ ਪੱਟਦੇ ਸੀ ਬੰਦੇ। ਆ ਥੱਲੋਂ ਵੇਖੋ ਵੀ ਕੀ ਨਿਕਲਿਆ।
ਆਹੋ, ਤਾਂ ਕੀ ਇਹ ਹੱਡ ਪਏ
ਕੀ ਹੋ ਸਕਦਾ ਹੈ?
ਕੀ ਪਤਾ ਹੁਣ ਕੀ।
ਹੈ?
ਕੁੱਤਾ ਹੋ ਸਕਦਾ।
ਕਟਰੂ ਹੋ ਸਕਦਾ, ਕੱਟਾ ਕੁੱਤਾ।
ਇਹ ਆਏ ਕਿਵੇਂ ਯਾਰ ਕੀਤਾ ਵਾ?
ਇਹ ਟੋਆ ਪੱਟ ਕੇ ਵਿੱਚ ਨੱਪਿਆ, ਕੱਪੜਾ ਪਾ ਕੇ ਉੱਤੇ ਬੋਰੀ ਪਾਈ ਸੀ ਆ। ਆਹੋ, ਬੋਰੀ ਪਈ ਸੀ।
ਆ ਬੋਰੀ ਉੱਤੇ ਪਾਈ ਸੀਗੀ, ਆ ਵਿੱਚੋਂ ਨਿਕਲਿਆ।
ਆਹੋ।
ਆ ਬੰਦੇ ਸਾਡੇ ਡਰ ਗਏ।
ਡਰ ਗਏ ਨਹੀਂ, ਆਪਾਂ ਤਾਂ ਕੱਢੀ ਜਾਂਦੇ ਆ ਜੀ, ਡਰੇ ਡਰੇ ਨਹੀਂ ਗਏ। ਆਵੇ ਆਵੇ ਸਮਾਨ ਆਵੇ।
ਆਵੇ, ਪਤਾ ਨਹੀਂ ਕੀ ਨਿਕਲਿਆ ਇੱਥੋਂ।
ਪਤਾ ਨਹੀਂ ਕੀ ਕੱਢੀ ਤੁਰਿਆ ਹੁੰਦਾ ਥੱਲੋਂ, ਇਹ ਧਰਤੀ ਪੱਟੀ ਜਾਂਦੇ ਥੱਲੋਂ ਤੇ ਕੱਢੀ ਤੁਰੇ ਆਉਂਦੇ ਆ। ਇਹ ਹੱਡੀਆਂ ਹੁੱਡੀਆਂ, ਦੰਦ ਦੁੰਦ।
ਨਿਕਲੀ ਆਉਂਦੇ।
ਕੁੱਤਾ ਕੋਈ ਤਗੜਾ ਹੀ ਸੀ, ਵੱਡਾ ਹੀ ਸੀਗਾ ਕੁੱਤਾ ਇਹ।
ਨਹੀਂ, ਉਹ ਕਟਰੂ ਕੁਟਰੂ ਹੋਣਗੇ।
ਹੈ?
ਕਟਰੂ।
ਕਟਰੂ ਨਹੀਂ ਕੁੱਤਾ, ਕੁੱਤੇ ਦੇ।
ਨਹੀਂ ਯਾਰ, ਐਡਾ ਮੂੰਹ ਨਹੀਂ ਹੁੰਦਾ ਕੁੱਤੇ ਦਾ।
ਹੈਂ?
ਐਡਾ ਨਹੀਂ ਮੂੰਹ ਹੁੰਦਾ ਕੁੱਤੇ ਦਾ।
ਇਹ ਹੈਗਾ ਕਟਰੂ ਹੀ ਸੀਗਾ ਬਈ।
ਆਹੋ, ਉਹੀ ਤੇ ਮੈਂ ਕਹਿੰਦਾ ਵੀ ਕਟਰੂ ਕੁਟਰੂ ਹੋਣਗੇ।
ਕਟਰੂ ਆ।
ਐਡਾ ਯਾਰ ਮੂੰਹ ਹੁੰਦਾ ਹੀ ਨਹੀਂ ਕਟਰੂ ਆ ਕੁੱਤੇ।
ਇਹ ਬੰਦੇ ਨੇ ਕਿਸੇ ਨੇ ਹੱਡਾ ਰੂੜੀ ਤੇ ਨਹੀਂ ਸੱਟ, ਕਹਿੰਦਾ ਇੱਥੇ ਨਾ ਪਤਾ ਬਈ। ਇਹ ਬਹੁਤ ਟਾਈਮ ਦਾ ਨੱਪਿਆ ਲੱਗਦਾ ਮੈਨੂੰ ਤਾਂ ਨਾ।
ਆਹੋ।
ਹੈ ਜਮੀ ਗਲ ਗਿਆ ਉੱਤੋਂ ਮਾਸ ਮੂਸ।
ਆਹੋ, ਵੇਖ ਲੈ।
ਨੇ ਕੱਢੇ ਇਹ ਤਾਂ ਯਾਰ ਬੋਰੀ 'ਚ ਬੰਨ ਕੇ ਕੱਢਿਆ ਵਾ ਨਾ।
ਆਹੋ, ਬੋਰੀ ਚ ਪਾ ਕੇ ਕੱਪੜੇ ਪਾਇਆ ਹੋਇਆ।
ਕੱਪੜਾ ਪਾਇਆ ਉੱਤੇ।
ਨੂਨ ਨਾਲ ਪਾਇਆ ਹੋਊ ਉੱਤੇ।
ਆਹੋ।
ਆਵੇ ਯਾਰ, ਆਵੇ।
ਕੱਢ ਯਾਰ ਇਹਨੂੰ ਚੱਜ ਨਾਲ ਆਪਣਾ ਘੋਨਿਆ।
ਕੱਢ ਦੇ, ਕੱਢ ਦੇ, ਕੱਢ ਦੇ।
ਬਾਪੂ ਇੱਥੇ ਬੈਠਾ, ਵਿਖਾ ਦਈਏ ਬਾਪੂ ਨੂੰ।
ਨਹੀਂ ਨਹੀਂ।
ਕੱਢ ਦੇ, ਲੈਗ ਪੀਸ ਲੁੱਗ ਪੀਸ ਹੈਗੇ ਜਿਹੜੇ।
ਉਹ ਨਹੀਂ ਦੱਸਣਾ, ਉਹ ਨਹੀਂ ਦੱਸਣਾ, ਉਹ ਨਹੀਂ ਦੱਸਣਾ।
ਕੱਢ ਦੇ, ਕੱਢ ਦੇ, ਕੱਢ ਦੇ। ਉਹ ਦੱਸੋ ਵੀ ਕਾਹਦਾ ਇਹ ਲੱਗਦਾ ਤੁਹਾਨੂੰ ਪਿੰਜਰ?
ਮੈਨੂੰ ਤਾਂ ਯਾਰ ਲੱਗਦਾ
ਕੁੱਤੇ ਦਾ ਜਾਂ ਕੱਟੇ ਦਾ ਜਾਂ ਵੱਛੇ ਦਾ, ਦੱਸੋ ਕਾਹਦਾ ਇਹ? ਬੰਦੇ ਕਹਿੰਦੇ ਵੀ ਕੁੱਤੇ ਦਾ, ਉਹ ਕਹਿੰਦਾ ਵੀ ਕੱਟੇ ਦਾ।
ਇਹ ਵੀ ਕਟਰੂ ਹੋਣਗੇ।
ਉਹ ਬਾਈ ਕਹਿੰਦਾ ਕਟਰੂ ਆ, ਆਹ ਕਹਿੰਦਾ ਕੁੱਤਾ ਵਾ, ਆਹ ਕੱਢਿਆ।
ਕੁੱਤਾ, ਮੈਂ ਕਹਿੰਦਾ ਵੀ ਕਟਰੂ ਆ।
ਕਟਰੂ ਦਾ ਪਤਾ ਨਹੀਂ।
ਕੀ ਆ ਬਾਈ, ਦੱਸੀ।
ਪਟਰਾ।
ਕਟਰੂ ਕਟਰੂ।
ਤੂੰ ਦੱਸ ਕੀ ਆ?
ਮੈਂ ਲੱਗਦਾ ਕੁੱਤਾ ਦੱਬਿਆ ਵੱਡਾ।
ਕੁੱਤਾ ਵਾ?
ਹੂੰ।
ਐਡਾ ਕਿੱਡਾ ਕੁ ਕੁੱਤਾ ਹੋਊਗਾ?
ਯਾਰ, ਇੰਨਾ ਲੰਮਾ ਮੂੰਹ ਕਿੱਥੇ ਹੋ ਸਕਦਾ ਯਾਰ?
ਐਡਾ ਤਾਂ ਨਹੀਂ ਹੈਗਾ।
ਕੁੱਤਾ ਲੰਮਾ ਵੱਡਾ ਉਹ ਦੂਜੇ ਐਡਾ ਕੁੱਤਾ ਨਹੀਂ ਹੁੰਦਾ ਜਿਹੜਾ
ਉਹਦਾ ਆਵੇ ਦੰਦ ਤਾਂ ਵੇਖ ਕਿੱਥੋਂ ਤੱਕ ਹੈਗਾ।
ਹਾਂ, ਬੁਲੀ ਬੁਲੀ।
ਕਾਲੇ ਰੰਗ, ਹਾਂ, ਕਾਲੇ ਰੰਗ ਦਾ ਵੱਡਾ।
ਪਾਕਿਸਤਾਨੀ ਬੁਲੀ।
ਹਾਂ, ਨਹੀਂ, ਪਾਕਿਸਤਾਨੀ ਪੁਲੀ ਨਹੀਂ, ਇੱਕ ਹੋਰ ਹੁੰਦਾ ਭੈਣ ਚੋਦ।
ਹੂੰ।
ਉਹ ਉਹਨਾਂ ਦੇ ਦਰਸ਼ਨ
ਇਹ ਖਜ਼ਾਨਾ ਹੀ ਕੱਢਿਆ ਤੁਸੀਂ ਵਿੱਚੋਂ ਹੈ।
ਤੇ ਹੋਰ ਖਜ਼ਾਨਾ ਆਵੇ ਨਿਕਲ ਆਇਆ ਹੁਣ।
ਟੈਂਟ ਵਾਲਿਆਂ ਦੇ, ਦਰਸ਼ਨ ਟੈਂਟ ਵਾਲਿਆਂ ਦੇ ਸੀ ਉਹ। ਉਹਨਾਂ ਦੇ ਕੁੱਤਾ ਵੇਖਿਆ ਦਰਸ਼ਨ ਟੈਂਟ ਵਾਲਿਆਂ ਦੇ?
ਮੈਂ ਤਾਂ ਕੋਨੇ।
ਹਾਂ, ਗੱਦੀ ਗੱਦੀ।
ਐਡਾ ਕੁੱਤਾ ਭੈਣ ਚੋਦ। ਹਾਂ, ਗੱਦੀ ਕੁੱਤਾ।
ਦੋ ਉਹਨਾਂ ਦੇ।
ਬਸ ਉਹੀ ਹੋਣਗੇ ਫਿਰ, ਗੱਦੀ ਹੋਣਗੇ।
ਹਾਂ, ਦੋ ਆ। ਉਹ ਹੀ ਆ ਭੈਣ ਚੋਦ ਇਹ।
ਇਹ ਕਟਰੂ ਲੱਗਦਾ ਵੱਡੀਆਂ ਅੱਖਾਂ ਵਾਲਾ ਮੈਨੂੰ ਤਾਂ ਯਾਰ।
ਹਾਂ, ਉਹ ਅੱਖਾਂ ਵੱਡੀਆਂ ਨਾ ਆਵੇ।
ਹੂੰ।
ਉਹ ਅੱਖਾਂ ਵੱਡੀਆਂ ਕਿੱਥੇ ਆ?
ਉਹ ਵੀ ਯਾਰ, ਉਹ ਅੱਖਾਂ ਤੋਂ ਹੀ ਦਿਸੀ ਜਾਂਦੀਆਂ। ਆ
ਆ ਵੇਖ ਲੈ,
ਅੱਖਾਂ, ਇਹ ਤਾਂ ਮੂੰਹ ਆ ਭੈਣ ਚੋਦ ਦਾ ਕੁੱਤੇ ਦਾ।
ਵੇਖਾਂ ਮੂੰਹ ਚ। ਮੂੰਹ ਉਤਲਾ ਯਾਰ, ਉਹ ਖੱਪ ਜਾ। ਆ ਜਿਹੜਾ ਚੀਜ਼ ਆ, ਅੱਖਾਂ ਆਹ ਆਹ।
ਕੋਈ ਅੱਖਾਂ ਇਹ ਭੈਣ ਚੋਦ ਅੱਖਾਂ ਏਡੀਆਂ ਏਡੀਆਂ ਹੁੰਦੀਆਂ ਉਹ ਸਾਰਾ।
ਅੱਖਾਂ ਹੀ ਆ ਇਹਦਾ। ਉਹ ਯਾਰ ਦੰਦ ਵੇਖ ਲਓ ਤੁਸੀਂ, ਦੰਦ ਦਾ ਪਤਾ ਲੱਗ ਜਾਣਾ।
ਦੰਦਾਂ ਦੇ ਤਿੱਖੇ ਆ ਭੈਣ ਚੋਦ ਦੇ।
ਦੰਦ ਵਿਖਾ।
ਆਵੇ ਤਿੱਖੇ ਆ ਦੰਦ, ਆਵੇ ਆਵੇ।
ਹਾਂ ਏ ਕੁੱਤੇ ਦੇ ਆ।
ਕੁੱਤੇ ਦੇ ਆ ਵੇਖ।
ਚੱਲ ਬਈ, ਕੁੱਤਾ ਸਹੀ।
ਕੁੱਤਾ ਹੀ ਆ ਤਾਂ ਵੱਡਾ ਸੀ ਕੁੱਤਾ, ਤਕੜਾ ਸੀ ਨਾ ਪੁਰਾਣਾ ਵੀ।
ਆਹੋ, ਕੁੱਤਾ ਗੱਦੀ ਕੁੱਤਾ ਵੱਡਾ ਹੁੰਦਾ।
ਪਤਾ ਨਹੀਂ ਨੱਪਿਆ ਕਦੋਂ ਦਾ ਸੀਗਾ ਇਹ।
ਬਹੁਤ ਵੱਡਾ ਕੁੱਤਾ।
ਹੁਣ ਇੰਨੇ ਡੂੰਘੇ ਕਰਨੇ ਫੇਰ ਭੁੱਲਿਆ।
ਐਡਾ ਔਖਾ ਹੋ ਗਿਆ।
ਟੋਏ ਪੱਟੇ ਸੀਗੇ ਤੇ ਵਿੱਚੋਂ ਨਿਕਲਿਆ ਕੁੱਤਾ। ਇੱਕ ਆਹ ਪੱਟਿਆ ਟੋਆ ਬੰਦਿਆਂ ਨੇ, ਇੱਕ ਇੱਧਰ ਆਹ ਟੋਏ 'ਚ ਨਿਕਲਿਆ।